ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬਰਗਾੜੀ, ਇਹ ਪਿੰਡ ਜੈਤੋ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ। ਕੋਟਕਪੂਰੇ ਤੋਂ ਬਠਿੰਡਾ ਜੇ ਆਪਾਂ ਵਾਇਆ ਬਾਜਾਖਾਨਾ ਜਾਈਏ ਤਾਂ ਉਸ ਸੜਕ ਦੇ ਉੱਤੇ ਪਿੰਡ ਆਉਂਦਾ ਹੈ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ ਬਾਈ ਵਪਾਰ ਦਾ ਕੰਮ ਕਰਦੇ, ਇਹਨਾਂ ਕੋਲ ਕੱਟੀਆਂ ਝੋਟੀਆਂ ਵਿਕਰੀ ਵਾਲੀਆਂ ਆਉਂਦੀਆਂ। ਚਾਰ ਨਗ ਅੱਜ ਤੁਹਾਨੂੰ ਦਿਖਾਉਂਗਾ, ਚਾਰੇ ਹੀ ਸੋਹਣੇ ਆਪਣੀ ਥਾਂ ਤੇ, ਬਾਕੀ ਡਿਟੇਲ ਆਪਾਂ ਬਾਈ ਤੋਂ ਪੁੱਛ ਲਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਓ। ਇਹਨਾਂ ਦੇ ਵਿੱਚ ਬੜੀ ਸੋਹਣੀ ਇੱਕ ਬੂਰੀ ਕੱਟੀ ਤੁਹਾਨੂੰ ਦਿਖਾਉਣੀ ਆ ਪਹਿਲੇ ਨੰਬਰ ਦੇ ਉੱਤੇ, ਉਦੋਂ ਬਾਅਦ ਚ ਦੂਜੀਆਂ ਤਿੰਨ ਝੋਟੀਆਂ ਮੁਰਾ ਨਸਲ ਚ ਬਲੈਕ ਰੰਗ ਦੀਆਂ ਦਿਖਾਉਂਗਾ। ਤੁਸੀਂ ਪਸ਼ੂ ਆਪਦੀ ਸਮਝ ਨਾਲ ਖਰੀਦਿਓ ਤੇ ਤਸੱਲੀ ਕਰਨ ਦਾ ਤੁਹਾਡਾ ਹੱਕ ਹੈ। ਸ਼ੁਰੂਆਤ ਕਰਦੇ ਹਾਂ ਬੂਰੀ ਤੋਂ। ਪੁੰਨੂ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਪੁੰਨੂ, ਹੁਣ ਰੂਟੀਨ ਚ ਲਿਆਇਆ ਕਰੋਗੇ ਪਸ਼ੂ?
ਹਾਂ ਹਾਂ, ਆਈ ਜਾਂਦੇ ਰੂਟੀਨ 'ਚ ਪਸ਼ੂ ਆਪਣੇ ਕੋਲ।
ਆਈ ਜਾਂਦੇ ਹੁਣ ਤਾਂ?
ਹਾਂਜੀ ਹਾਂਜੀ
ਠੀਕ ਹੈ, ਅੱਜ ਚਾਰ ਝੋਟੀਆਂ ਦਿਖਾਵਾਂਗੇ।
ਹਾਂਜੀ ਹਾਂਜੀ, ਚਾਰ।
ਬੂਰੀ ਵੈਸੇ ਤਾਂ ਦਿਸਦੀ ਆ ਵੀ ਦੰਦੋਂ ਖੀਰੀ ਆ, ਫਿਰ ਵੀ ਕਨਫਰਮ ਕਰ ਲੈਂਦੇ ਆ। ਕਿੰਨੀ ਕੁ ਉਮਰ ਹੋਊਗੀ?
ਇਹ ਹੈਗੀ ਹੈ ਪੰਦਰਾਂ ਕੁ ਮਹੀਨਿਆਂ ਦੀ ਹੈ।
ਠੀਕ ਹੈ।
ਹਾਂ ਹਾਂ।
ਪੁੰਨੂ, ਕੀ ਰੇਟ ਰਹਿਣਾ ਇਹਦਾ ਬਾਈ?
ਰੇਟ ਇਹਦਾ ਚਾਲੀ ਹਜ਼ਾਰ ਹੈ ਜੀ।
ਖੋਲੀ ਇਹਨੂੰ। ਦੋਸਤੋ, ਰੇਟ ਚਾਲੀ ਹਜ਼ਾਰ ਹੈ। ਹਮੇਸ਼ਾ ਚੀਜ਼ ਦੀ ਕਦਰ ਪੈਂਦੀ ਹੈ, ਮੁੱਲ ਪੈਂਦਾ ਹੈ। ਇਹਦੀ ਬਿਊਟੀ ਦੇਖਿਓ ਤੁਸੀਂ ਕਿੰਨੀ ਕੁ ਹੈ, ਸੋਹਣਾ ਇਹਦਾ ਢਾਂਚਾ ਹੈ। ਜਿਹਨੂੰ ਸ਼ੌਂਕ ਆ ਬੂਰੀ ਦਾ ਤੇ ਪੈਸੇ ਕੋਈ ਵੀਰ ਵੱਧ ਲਾ ਸਕਦਾ ਹੈ ਤਾਂ ਜ਼ਰੂਰ ਤੁਸੀਂ ਕੰਟੈਕਟ ਬਾਈ ਨਾਲ ਕਰ ਲਓ। ਲੰਬੀ ਧੌਣ ਇਹਦੀ, ਢਾਂਚਾ ਤੁਸੀਂ ਦੇਖੋ ਤੇ ਬਾਈ ਨੇ ਵੀ ਸ਼ੌਂਕ ਨਾਲ ਇਹਦੇ ਝਾਂਜਰਾਂ ਪਾਈਆਂ ਹੋਈਆਂ।
ਬਹੁਤ ਚੰਗੀ ਮੈਂ ਦੀ ਬਟਨਾਂ ਵਾਲੀ ਹੈਗੀ ਹੈ।
ਠੀਕ ਹੈ ਦੋਸਤੋ, ਹਵਾਨੇ ਕੋਲ ਜਿਹੜੇ ਬਟਨ ਜਿਹੇ ਹੁੰਦੇ ਬਾਈ ਕਹਿੰਦਾ ਵੀ ਉਹ ਹੈਗੇ ਆ।
ਹਾਂ ਹਾਂ।
ਥਣ ਸੋਹਣੇ ਆ ਦੋਸਤੋ, ਢਾਂਚਾ ਸੋਹਣਾ ਹੈ। ਦੇਖੋ ਲੰਬਾਈ ਇਹਦੀ ਗਰਦਨ ਦੀ, ਜਿਹਨੂੰ ਪਸੰਦ ਆਵੇ ਵੱਡੀ ਮੱਝ ਬਣੂਗੀ, ਬਾਕੀ ਸੋਹਣੀ ਲੱਗੂਗੀ। ਬਾਕੀ ਤੁਸੀਂ ਪੈਸੇ ਲਾਉਣੇ ਆ ਤਾਂ ਤੁਸੀਂ ਸਮਝੋ ਵੀ ਤੁਹਾਨੂੰ ਕਿੱਦਾਂ ਲੱਗਦੀ ਹੈ। ਚਾਰੇ ਥਣ ਦੇਖੋਗੇ ਤੁਸੀਂ ਸੋਹਣੇ ਆ। ਬੰਦੇ ਬਾਈ। ਸੋ ਪਹਿਲੇ ਨੰਬਰ ਤੇ ਦੋਸਤੋ ਇਹਦਾ ਰੇਟ ਚਾਲੀ ਹਜ਼ਾਰ ਹੈ। ਇਹ ਕੱਟੀ ਤੁਸੀਂ ਦੇਖੋ, ਬੂਰੇ ਰੰਗ ਦੇ ਵਿੱਚ ਘੱਟ ਕੱਟੀਆਂ ਦੀ ਵੀਡੀਓ ਹੁਣ ਤੱਕ ਬਣਾਈ ਹੈ ਤੇ ਅੱਜ ਤੁਹਾਨੂੰ ਇੱਕ ਸੋਹਣੇ ਢਾਂਚੇ ਦੀ ਦਿਖਾ ਰਿਹਾ।
ਆਹ ਦਿਖਾ ਦੇ ਹੁਣ ਵੀ ਪਹਿਲਾਂ ਇਹਦੇ
ਥਣ ਵੀ ਸੋਹਣੇ ਆ ਦੋਸਤੋ, ਦੇਖੋ ਥਣ ਇਹਦੇ।
ਹਾਂ ਦੇਖੋ, ਬਟਨ ਵਾਲੀ ਹੈ ਦੋਨੇ ਪਾਸੇ। ਹਾਂ ਹਾਂ।
ਠੀਕ ਹੈ। ਇਹ ਤੋਂ ਅੱਗੇ ਬਾਈ ਜਿਹੜੀ ਕੱਟੀ ਦੰਦੋਂ ਤੇ ਰੇਟ,
ਇਹ ਵੀ ਖੀਰੀ ਹੈ ਜੀ, ਪੌਣੇ ਕੁ ਦੋ ਸਾਲਾਂ ਦੀ ਹੈ।
ਰੇਟ ਇਹਦਾ
ਰੇਟ ਇਹਦਾ ਵੀ ਚਾਲੀ ਹਜ਼ਾਰ ਹੀ ਹੈ।
ਖੋਲੀ ਨੂੰ। ਸੋ ਦੋਸਤੋ ਚਾਲੀ ਹਜ਼ਾਰ ਹੀ ਇਹਦਾ ਰੇਟ ਹੈ। ਉਮਰ 'ਚ ਦੂਜੀ ਨਾਲੋਂ ਵੱਡੀ ਹੈ। ਸਿੰਗ ਇਹ ਬਿਲਕੁਲ ਨੇੜ ਮੋੜ ਗਈ ਹੈ। ਢਾਂਚਾ ਤੁਸੀਂ ਇਹਦਾ ਦੇਖ ਲਓ, ਪੱਠੇ ਨੀਰੇ ਖਾਈ ਜਾਂਦੀਆਂ ਪਰ ਫਿਰ ਵੀ ਤੋੜ ਕੇ ਤੁਹਾਨੂੰ ਇਹ ਦਿਖਾਉਣਾ ਹੈ। ਚਾਲੀ ਹਜ਼ਾਰ ਹੀ ਇਹਦਾ ਰੇਟ ਹੈ। ਮੋੜ ਲਾ ਬਾਈ। ਅਗਲੇ ਸਾਲ ਦੇ ਵਿੱਚ ਦੋਸਤੋ ਇਹ ਕਰਮ ਵਾਲੀ ਗੱਭਣ ਹੋ ਜਾਣੀ ਹੈ। ਸਿੰਗ ਸੋਹਣਾ ਹੈ। ਖੈਰ ਉਹ ਤੋਂ ਪਹਿਲਾਂ ਵੀ ਜੇ ਤੁਸੀਂ ਚੰਗੀ ਸੇਵਾ ਕਰਦੇ ਹੋ ਤਾਂ ਇਸੇ ਸਾਲ 'ਚ ਵੀ ਏ ਆਈ ਕਰਵਾ ਸਕਦੇ ਹੋ। ਬਾਡੀ weight ਠੀਕ ਹੈ ਉਮਰ ਦੇ ਹਿਸਾਬ ਤੇ।
ਦੋ ਨੰਬਰ ਤੇ ਝੋਟੀ ਦਿਖਾ ਰਹੇ ਹਾਂ, ਥੱਲੋਂ ਇਹ ਵੀ ਸਾਫ਼ ਸੁਥਰੀ ਹੈ। ਬਹੁਤ ਵੀਡੀਓ ਬਣਾਈਆਂ ਇਹਨਾਂ ਭਰਾਵਾਂ ਕੋਲੋਂ, ਇੱਕ ਤਾਂ ਦੰਦਾਂ ਵੱਲੋਂ ਕਦੇ ਕੋਈ ਲਾਂਭਾ ਨਹੀਂ ਆਇਆ ਵੀ ਖੀਰੀ ਦੱਸਿਆ ਹੋਵੇ ਤੇ ਦੋਂਦੀ ਨਿਕਲ ਗਈ ਹੋਵੇ। ਇੱਕ ਥਣਾਂ ਵੱਲੋਂ ਵੀ ਸਾਫ਼ ਸੁਥਰੀਆਂ ਹੀ ਕੱਟੀਆਂ ਹੁੰਦੀਆਂ। ਬਾਕੀ ਇਹ ਚੀਜ਼ਾਂ ਤੁਸੀਂ ਫਿਰ ਵੀ ਨਿਰਖ ਪਰਖ ਆਪ ਕਰਨ ਦਾ ਹੱਕ ਰੱਖਦੇ ਹੋ।
ਜੋ ਕੁਛ ਹੋਇਆ ਆਪਾਂ ਉਹੀ ਕੁਛ ਦੱਸਾਂਗੇ। ਹਾਂ,
ਠੀਕ ਹੈ, ਤਿੰਨ ਨੰਬਰ ਤੇ ਬਾਈ ਜਿਹੜੀ ਝੋਟੀ।
ਇਹ ਦੋ ਕੁ ਸਾਲ ਦੀ ਹੈ, ਇਹ ਵੀ ਦੰਦੋਂ ਖੀਰੀ ਹੈ।
ਠੀਕ ਹੈ, ਰੇਟ ਇਹਦਾ ਤੋਰੀ ਬਾਈ।
ਇਹਦਾ ਪੰਤਾਲੀ ਹਜ਼ਾਰ ਹੈ।
ਫੁੱਲ ਬਾਡੀ weight ਆ ਦੋਸਤੋ, ਥੋੜੀ ਜੀ ਕੇਅਰ ਦੇ ਨਾਲ ਇਸੇ ਸਾਲ ਦੇ ਵਿੱਚ ਸਾਉਣ ਭਾਦੋਂ ਚ ਆਪਾਂ ਨੂੰ ਪਤਾ ਹੈ ਮੱਝਾਂ ਜਿਹੜੀਆਂ ਉਹ ਆਸ ਰਲਦੀਆਂ, ਸੋ ਇਸੇ ਸਾਲ ਚ ਗੱਭਣ ਹੋਣ ਵਾਲੀ। ਜੈਡ ਬਲੈਕ ਹੀ ਦਿੰਦੀ ਆ, ਪੂਛ ਵੀ
ਬਿਲਕੁਲ ਜੈਡ ਬਲੈਕ, ਕੋਈ ਵਾਲ ਵੀ ਚਿੱਟਾ ਹੈ ਨਹੀਂ ਇਹਦੇ।
ਬਹੁਤ ਸੋਹਣਾ ਢਾਂਚਾ ਦੋਸਤੋ। ਚੜਾਈ ਹੁਣੇ ਨੋਟ ਕਰਿਓ, ਉਹਨੂੰ ਇਹਨੂੰ ਐਂ ਘੁਮਾ ਕੇ ਬਈ ਉਧਰ ਨੂੰ ਲਿਜਾਈ ਪਰਾਂ ਨੂੰ। ਪੁੜਿਆਂ ਦੀ ਚੜਾਈ ਦੇਖੋ, ਸਿੰਗ ਬਿਲਕੁਲ ਨੇੜ ਮੁੜਿਆ ਹੋਇਆ ਹੈ, ਸੋਹਣੀ ਸੰਭੀ ਹੋਈ ਝੋਟੀ ਦੱਸੋ। ਪੰਤਾਲੀ ਹਜ਼ਾਰ ਇਹਦਾ ਰੇਟ। ਥੱਲੋਂ ਵੀ ਉਨੀ ਸਾਫ਼ ਸੁਥਰੀ ਹੈ ਜਿੰਨੀ ਉੱਤੋਂ ਹੈ। ਮੋੜ ਲਾ ਬਈ, ਉੱਤੋਂ ਪੁੜਿਆਂ ਦੀ ਚੜਾਈ ਤੁਸੀਂ ਦੇਖੋਗੇ ਕਾਫੀ ਚੰਗੀ ਹੈ, ਸਿੰਗ ਬਿਲਕੁਲ ਕੁੰਡਾ, ਢਾਂਚਾ ਦੇਖੋ ਇਹਦਾ, ਉੱਤੋਂ ਸਟਰਕਚਰ ਜਿੰਨਾ ਖੁੱਲਾ ਉਨਾ ਥਣਾਂ 'ਚ ਵਿੱਥੀ ਵੀ ਚੰਗੀ ਦਿਸਦੀ ਹੈ।
ਹਾਂ, ਥਣ ਦਿਖਾ ਦੇ ਭਲਾ ਇਹਦੇ।
ਉਹ ਥਣ ਦੇਖਿਓ ਤੁਸੀਂ।
ਬਸ।
ਬਸ ਠੀਕ ਹੈ, ਪੰਨੂ ਖੜੀ ਰਹਿਣ ਦਿਓ। ਬਹੁਤ ਸੋਹਣੇ ਥਣ ਆ ਦੋਸਤੋ। ਇਹਦੇ ਨਾਲ ਜਿਹੜੀ ਝੋਟੀ ਹੈ,
ਇਹ ਹੈਗੀ ਹੈ ਜੀ ਸਵਾ ਕੁ ਦੋ ਸਾਲ ਦੀ ਹੈ ਨਾ, ਹਜੇ ਦੋ ਦੇ ਦੰਦ ਸਿੱਟੇ ਆ, ਹਜੇ ਕੱਢੇ ਨਹੀਂ ਗੇ।
ਠੀਕ ਹੈ, ਰੇਟ ਇਹਦਾ ਪੰਨੂ
ਹਾਂ, ਰੇਟ ਇਹਦਾ ਬਿਆਲੀ ਹਜ਼ਾਰ ਹੈ।
ਤੋਰੀ। ਸੋ ਦੋਸਤੋ ਇਹ ਦੋ ਦੰਦ ਹੋ ਗਈ ਹੈ ਤੇ ਰੇਟ ਇਹਦਾ ਬਿਆਲੀ ਹਜ਼ਾਰ ਹੈ।
ਜਿਵੇਂ ਹਜੇ ਬਰਾਬਰ ਨਹੀਂ ਕੀਤੇ ਗੇ।
ਠੀਕ ਹੈ,
ਹਾਂ ਹਾਂ ਦੇਖੋ
ਹਜੇ ਤਾਂ ਦੋਸਤੋ ਇਹਨੇ ਚੱਕਣੇ ਹੀ ਸ਼ੁਰੂ ਕੀਤੇ ਆ।
ਚੱਕਣੇ ਸ਼ੁਰੂ ਕੀਤੇ।
ਸੋ ਇਹ ਵੀ ਕੱਦ ਕਾਠ ਸੋਹਣਾ ਕਰ ਗਈ ਹੈ, ਗੱਭਣ ਹੋ ਜੂਗੀ ਛੇਤੀ, ਚੰਗੀ ਸਾਂਭੋਗੇ ਤਾਂ। ਫੀਡ ਵਗੈਰਾ ਪਾਉਣ ਦੀ ਲੋੜ ਹੈ ਇਹਨੂੰ। ਸਿੰਗ ਬਿਲਕੁਲ ਹੀ ਛੋਟਾ ਨਾਲ ਮੁੜਿਆ ਹੋਇਆ। ਲੈ ਚੱਲ ਬਈ, ਇਹਦਾ ਰੇਟ ਬਿਆਲੀ ਹਜ਼ਾਰ ਆ। ਸੋ ਦੋਸਤੋ ਅੱਜ ਦੀ ਇਸ ਵੀਡੀਓ ਦੇ ਵਿੱਚ ਬਾਈ ਪੁੰਨੂ ਕੋਲ ਇਹ ਝੋਟੀਆਂ ਵਿਕਰੀ ਵਾਸਤੇ ਹੈ, ਤਸੱਲੀ ਤੁਸੀਂ ਕਰਨੀ ਹੈ, ਨੰਬਰ ਸਕਰੀਨ ਤੇ ਹੈ। ਧੰਨਵਾਦ।